ਦੱਸ ਹੀ ਦਿੰਦੀ ਆ। ਲੈ ਭੈਣੇ, ਪਕਾਤੀਆਂ ਸੀ ਤੇਰੀਆਂ ਰੋਟੀਆਂ।
ਪਕਾ ਕੇ ਭੈਣੇ, ਚੱਲ ਚੰਗਾ ਕੀਤਾ।
ਹਾਂ, ਪਕਾਤੀਆਂ ਤੇ ਹੁਣ ਚੱਲ ਆਏ ਆਗਾ ਵੀ ਮੈਨੂੰ ਨਾ ਕੁੜੀ ਨੇ ਸੁਨੇਹਾ ਲਾਇਆ ਸੀਗਾ ਵੀ ਤੇਰੇ ਬਾਰੇ ਹੀ ਲਾਇਆ ਸੀਗਾ।
ਹਾਂ
ਮੈਂ ਉਦੋਂ ਦੁੱਧ ਪੁੱਛਣ ਭੇਜੀ ਸੀਗੀ ਤੁਹਾਡੇ।
ਹਾਂ, ਮੈਂ ਕਿਹਾ ਸੀਗਾ ਤੇਰੀ ਕੁੜੀ ਨੂੰ ਵੀ ਝੋਨਾ ਲਾਉਣ ਲੱਗਣਾ ਗਾ ਤੇ ਤੇਰੀ ਮੰਮੀ ਨੂੰ ਕਹਿ ਦੀ ਲਾ ਲਿਆ ਕਰੂਗੀ, ਚੱਲ ਨਾਲੇ ਦੋ ਰੁਪਈਏ ਕਮਾ ਲੂਗੀ।
ਹਾਂ
ਹੁਣ ਤੈਨੂੰ ਪਤਾ ਤਾਂ ਹੈਗਾ ਸੁੱਖ ਨਾਲ ਤੀਹ ਚਾਲੀ ਕਿੱਲੇ ਲਾਉਣੇ ਹੈਗੇ।
ਹਾਂ, ਚੱਲ ਕੋਈ ਨਹੀਂ ਭੈਣੇ, ਅਸੀਂ ਤਾਂ ਕੰਮ ਹੀ ਕਰਨਾ ਗਾ ਹਨਾ, ਤੈਨੂੰ ਪਤਾ ਗਾ, ਕੋਈ ਗੱਲ ਨਹੀਂ।
ਤੇ ਹਾਂ, ਊਂ ਤਾਂ ਅਸੀਂ ਭਈਆਂ ਨੂੰ ਲਾਉਂਦੇ ਸੀਗੇ ਲਾਉਣ, ਤੇ ਫਿਰ ਅਸੀਂ ਆਖਿਆ ਚੱਲ ਵੀ ਤੁਹਾਡੇ ਵਰਗਿਆਂ ਨੂੰ ਲਾ ਲੈਣੇ, ਪਿੰਡ ਦੇ ਬੰਦਿਆਂ ਨੂੰ, ਵੀ ਚੱਲ ਤੁਸੀਂ ਪੈਸੇ ਕਮਾ ਲਓਗੇ।
ਮੈਂ ਤਾਂ ਹਾਂ, ਚੱਲ ਕੋਈ ਨਹੀਂ ਭੈਣੇ, ਚੰਗਾ ਸ਼ਾਬਾਸ਼, ਕੋਈ ਗੱਲ ਨਹੀਂ। ਤੇ ਮੈਂ ਅਸੀਂ ਲੱਗ ਜਾਂਗੇ ਝੋਨਾ ਲਾਉਣ, ਨਾਲ ਲਵਾ ਦਿਆਂਗੇ ਝੋਨਾ। ਤੇ ਫਿਰ ਕਦੋਂ ਜਾਣਾ ਤੂੰ ਪੁੱਛ ਲਈ ਬਾਈ ਨੂੰ, ਫਿਰ ਮੈਨੂੰ ਤੁਸੀਂ ਦੱਸ ਦਿਓ ਫੋਨ ਕਰ।
ਹਾਂ, ਸਵੇਰੇ ਹੀ ਕਹਿੰਦੇ ਸੀਗੇ ਇਹ, ਕਹਿੰਦੇ ਸਵੇਰੇ ਲੱਗਾਂਗੇ ਲਾਉਣ, ਬਸ ਪਨੀਰੀ ਪਨੂਰੀ ਪੱਟ ਲਿਓ ਜਾ ਕੇ ਤੇ ਲੱਗ ਜਾਓ ਸਵੇਰੇ।
ਹਾਂ, ਚੱਲ ਕੋਈ ਨਹੀਂ ਨੀ ਭੈਣ, ਸ਼ਾਬਾਸ਼ ਏ, ਤੁਸੀਂ ਮੈਨੂੰ ਦੁੱਧ ਵੀ ਦਿੱਤਾ ਸੀਗਾ। ਤੇ ਹੁਣ
ਚੱਲ ਕੋਈ ਨੀ ਭੈਣੇ, ਕੰਮ ਵੀ ਕਰਦੀ ਆ, ਦੁੱਧ ਦੇਣਾ ਹੀ ਸੀਗਾ।
ਹਾਂ ਹਾਂ, ਨਾ ਕੰਮ ਕੁੰਮ ਤਾਂ ਭਾਈ ਜੀ ਲਾ ਕੇ ਕਰੀਦਾ। ਹੁਣ ਤੈਨੂੰ ਪਤਾ ਹੀ ਹੈ, ਜੇ ਕੰਮ ਦੋ ਪੈਸਿਆਂ ਦਾ ਕਰਾਂਗੇ ਤਾਂ ਖਾਵਾਂਗੇ ਹਨਾ, ਨਹੀਂ ਖਾਵਾਂਗੇ ਤੈਨੂੰ ਆ ਪਤਾ ਜਵਾਕਾਂ ਨੂੰ ਵਿਚਾਰਿਆਂ ਨੂੰ ਖਾਣ ਨੂੰ ਆਹ ਨਿੱਕਾ ਜਿਹਾ, ਇਹਨੂੰ ਕਿੱਥੋਂ ਪੀਣ ਨੂੰ ਦੁੱਧ ਆਊਗਾ।
ਹਾਂ ਹਾਂ ਹਾਂ
ਤੇ ਫਿਰ ਤਾਂ ਕਰਕੇ ਕੋਈ ਗੱਲ ਨਹੀਂ, ਚੱਲ ਮੈਂ ਲਵਾ ਦੂੰਗੀ ਫਿਰ ਝੋਨਾ। ਤੇ ਤੁਸੀਂ ਫਿਰ ਮੈਨੂੰ ਆਥਣੇ ਦੱਸ ਦਿਓ ਮਾੜਾ ਜਿਹਾ।
ਹਾਂ, ਕੋਈ ਗੱਲ ਨਹੀਂ, ਦੱਸ ਦਾਂਗੇ ਫਿਰ। ਮੈਂ ਕਰੂੰਗੀ ਫਿਰ ਮੁੰਡੇ ਨੂੰ ਭੇਜ ਦੂੰਗੀ ਤੁਹਾਡੇ ਘਰੇ।
ਹਾਂ, ਨਹੀਂ ਤਾਂ ਫਿਰ ਉਹਨਾਂ ਦੇ ਗੁੰਡੇ ਚਲਾਈ ਜਾਂਦੇ ਸੀਗੇ, ਮੈਂ ਤਾਂ ਉਹਨਾਂ ਤੇ ਭੈਣ ਜਾਊਂਗੀ ਫਿਰ।
ਸਵੇਰੇ ਜਾਏਂਗੀ ਫਿਰ ਉਹਨਾਂ ਦੇ?
ਉਹ ਫਿਰ ਜਾਂਦੇ ਸੀਗੇ, ਮੈਂ ਤਾਂ ਸਾਰੇ ਬੁੜੀਆਂ ਬੰਦਿਆਂ ਨੂੰ ਜਾਂਦੀ ਸੀਗੀ।
ਨਾ ਫਿਰ ਉਹਨਾਂ ਦੇ ਨਾ ਜਾਈਂ, ਤੂੰ ਆਪਣੇ ਲਵਾਈ ਫਿਰ। ਕਈ ਬੰਦੇ ਪਿੰਡ ਚੋਂ ਪੁੱਛ ਰੱਖਿਆ, ਇੱਕ ਤੂੰ ਨਾਲ ਲੱਗ ਜੀ, ਚੱਲ ਤੇਰੇ ਪੈਸੇ ਬਣ ਜਾਣਗੇ। ਨਾਲੇ ਅਸੀਂ ਕਿਹੜਾ ਪੈਸੇ ਰੱਖਣੇ ਆ, ਅਸੀਂ ਤਾਂ ਉਹਦੀ ਦੇ ਦਾਂਗੇ ਨਾਲ ਦੀ ਨਾਲ।
ਹਾਂ, ਚੱਲ ਕੋਈ ਨਾ ਨਾ ਪੈਸੇ ਤਾਂ ਮੈਂ ਕਿਹਾ ਸੀਗਾ, ਮੈਂ ਕਿਹਾ ਪੈਸੇ ਤਾਂ ਨਹੀਂ ਵਿਚਾਰੇ ਉਹ ਰੱਖਦੇ ਗੇ।
ਹਾਂ
ਤੈਨੂੰ ਪਤਾ ਹੀ ਆ ਹੁਣ ਗਰੀਬ ਦੀ ਮਿਹਨਤ ਤਾਂ ਕੌਣ ਰੱਖਦਾ ਹੁੰਦਾ ਗਾ ਨਾ।
ਹਾਂ ਹਾਂ
ਜੇ ਬਾਕੀ ਸਿਰੇ ਆਪਾਂ ਕਿਸੇ ਦਾ ਖਾ ਕੇ ਮਰਾਂਗੇ ਤਾਂ ਫਿਰ ਬੰਦੇ ਨੂੰ ਸਾਰੀ ਉਮਰ ਦਾ ਐਂ ਜੇ ਰਹਿੰਦਾ ਕਲੰਕ ਜਿਹਾ ਹਨਾ। ਚੰਗਾ ਭੈਣੇ, ਫਿਰ ਮੈਂ ਵੀ ਹੁਣ ਜਾਨੀ ਆਗੀ। ਨਹੀਂ ਮੈਂ ਆਖਿਆ ਨਾ ਹੁਣ ਤਿੰਨ ਚਾਰ ਘਰਾਂ ਦੇ ਪਿਕ ਪਹਿਲਾਂ ਮੈਂ ਗਈ ਹਾਰ ਕੇ, ਤੜਕੇ ਦੀ ਉੱਠੀ ਆਂ ਚਾਰ ਵਜੇ ਦੀ, ਮੈਂ ਕਿਹਾ ਚੱਲ ਨਾ ਹੁਣ ਸਵੇਰ ਤੋਂ ਤਾਂ ਝੋਨੇ ਤੇ ਵਗ ਜਾਂਗੇ। ਤੇ ਮੈਂ ਕਿਹਾ ਚੱਲ ਅੱਜ ਦਾ ਦਿਨ ਮੈਂ ਦਮ ਲੈ ਲੂੰਗੀ ਫਿਰ ਪੈ ਕੇ ਹਨਾ।
ਹਾਂ, ਕੋਈ ਨਹੀਂ, ਲੈ ਲਾ ਤਾਂ ਮੈਂ ਅੱਜ ਦਿਨ। ਤੇ ਰੋਟੀਆਂ ਸਾਰੀਆਂ ਪਕਾ ਤੀਆਂ ਸੀਗੀਆਂ?
ਹਾਂ, ਰੋਟੀਆਂ ਪਕਾ ਤੀਆਂ ਸੀਗੀਆਂ ਤੇਰੀਆਂ ਤੇ ਭਾਂਡੇ।
ਤੇ
ਨਹੀਂ ਭੈਣੇ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਚੱਲ ਮੈਂ ਤਾਂ ਹੁਣ ਜਾਂਦੀ ਆ ਫਿਰ। ਮੈਨੂੰ ਤਾਂ ਨਾ ਕੱਲ ਮੀਂਹ ਜਿਹਾ ਪਿਆ ਸੀਗਾ ਤੇ ਸਾਰਾ ਮੀਂਹ ਨਾ ਉੱਤੇ ਪੈ ਗਿਆ, ਸਾਡੇ ਤਾਂ ਸਾਰੀ ਛੱਤ 'ਚ ਆਉਂਦੀ ਆ ਕੇ ਵੀ ਕਹਿੰਦੀ ਆ।
ਹਾਂ ਹਾਂ। ਅੱਛਾ ਭੈਣੇ।
ਹਾਂ, ਤੇ ਫਿਰ ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਮੈਨੂੰ ਨਾ ਪੰਜ ਕੁ ਸੌ ਰੁਪਈਆ ਦੇ।
ਪੰਜ ਸੌ ਪੰਜ ਸੌ ਤਾਂ ਹੈ ਨੀ ਗਾ, ਦੋ ਸੌ ਆ ਗੱਲ, ਦੋ ਸੌ ਲੈ ਜਾ ਚੱਲ ਤੂੰ।
ਚੱਲ ਨੀ ਭੈਣੇ, ਮੈਨੂੰ ਦੋ ਸੌ ਦੇ ਦੇ ਫਿਰ, ਸ਼ਾਬਾਸ਼। ਹੋਰ ਮੈਂ ਤਾਂ ਨਾ ਮੈਨੂੰ ਚੜ ਗਿਆ ਬੁਖਾਰ ਤੇ ਮੇਰੇ ਤਾਂ ਨਾ ਢੂਈ ਜਿਹੀ ਬਲਾਈ ਦੁਖੀ ਜਾਂਦੀ ਹੈਗੀ, ਤਿੰਨ ਚਾਰ ਦਿਨ ਹੋ ਗਏ।
ਹੋਰ। ਹਾਂ, ਚੱਲ ਕੋਈ ਦਵਾਈ ਬੂਟੀ ਲੈ ਲਾ ਚੱਜ ਦੀ।
ਤੇ ਹੋਰ ਦਵਾਈ ਲੈ ਲੂੰਗੀ, ਮੈਂ ਕਿਹਾ ਚੱਲ ਅੱਜ ਦਾ ਦਿਨ ਮੈਂ ਦਵਾਈ ਲੈ ਲੂੰਗੀ ਤੇ ਪੈ ਕੇ ਨਾ ਆਰਾਮ ਕਰ ਲੂੰਗੀ। ਚੰਗਾ ਨੀ ਭੈਣੇ, ਜਿਉਂਦੀ ਰਹਿ ਪੈਸੇ ਦੇ ਕੇ।
ਨਾ ਕੋਈ ਨੀ, ਪੈਸੇ ਤਾਂ ਦੇਣੇ ਸੀ, ਕੰਮ ਕੀਤਾ ਸੀਗਾ।
ਹਾਂ ਹੋਰ
ਤੇ ਤੂੰ ਫਿਰ ਆ ਜੀ ਤੜਕੇ ਚੰਗਾ, ਸਵੇਰੇ ਆ ਜੀ।
ਨਾ ਮੈਂ ਸਦੇਹਾ ਆ ਜੂੰਗੀ। ਤੇ ਫਿਰ ਤੁਸੀਂ ਮੈਨੂੰ ਐਂ ਦੱਸੋ ਭੈਣੇ, ਰੋਟੀ ਪਾਣੀ ਦਾ ਫਿਰ ਕਿਵੇਂ ਕਰੋਗੇ?
ਰੋਟੀ ਕੋਈ ਨਾ ਇੱਥੇ ਹੀ ਖਾ ਲਈ ਤੂੰ, ਉਧਰ ਦਾ ਕੀ ਪਕਾਏਂਗੀ ਹੁਣ ਫਿਰ, ਇੰਨਾ ਤਾਂ ਟਾਈਮ ਵੀ ਨਹੀਂ ਹੋਣਾ ਪਕਾਉਣ ਦਾ।
ਹਾਂ ਚੱਲ ਐਂ ਕਰੂੰਗੀ ਫਿਰ, ਮੈਂ ਜਵਾਕਾਂ ਦੀਆਂ ਫਿਰ ਇੱਥੋਂ ਭੇਜ ਦੂੰਗੀ ਤੁਹਾਡੇ ਘਰੋਂ। ਤੇ ਮੈਂ ਫਿਰ ਤੈਨੂੰ ਪਤਾ ਹੀ ਹੁਣ ਨਾ ਤਾਂ ਮੇਰਾ ਟਾਈਮ ਲੱਗਦਾ, ਨਾਲੇ ਭੈਣੇ ਸੱਚੀ ਗੱਲ ਦੱਸੀ ਚੰਗੀ ਆ, ਇੰਨੀ ਤਾਂ ਗੁੰਜਾਇਸ਼ ਵੀ ਹੈ ਨੀ ਗੀ ਵੀ ਹੁਣ ਦੂਰਾ ਦੂਰਾ ਖਰਚ ਮੈਂ ਜਵਾਕਾਂ ਨੂੰ ਅੱਡ ਪਕਾ ਕੇ ਦੇਵਾਂ। ਤੈਨੂੰ ਪਤਾ ਹੁਣ ਬੰਦਾ ਤਾਂ ਮੇਰੇ ਸਿਰ ਤੇ ਨਹੀਂ ਹੈਗਾ, ਤੇ ਅਸੀਂ ਤਾਂ ਤਿੰਨ ਹੀ ਜਾਣੇ ਆ ਵੇਖ ਮਾਂ ਪੁੱਤ ਹਨਾ।
ਚੱਲ ਕੋਈ ਨੀ ਭੈਣੇ, ਜਵਾਕਾਂ ਦੀ ਵੀ ਤੋਰ। ਕੋਈ
ਤੇ ਤੈਨੂੰ ਪਤਾ ਹੁਣ ਆਈ ਜਵਾਕਾਂ ਨੂੰ ਦੋ ਦੋ ਰੋਟੀਆਂ ਨਾ ਮੰਗਦੀਆਂ ਨਾ ਪਾਲ ਲੂੰਗੀ, ਫਿਰ ਭਾਈ ਵੱਡੇ ਹੋ ਕੇ ਆਪਦਾ ਕਮਾਉਣਗੇ, ਕੋਈ ਆਖੇਗੀ ਕਹਿੰਦੀ ਚੰਗੀ ਰੋਟੀ ਨਾ। ਭੈਣ ਤੁਹਾਡੇ ਵਰਗੇ ਭੈਣਾਂ ਭਾਈਆਂ ਦੇ ਖਾਂਦੇ ਆ ਤਾਂ ਵਿਚਾਰੇ ਦਾਲ ਦੇ ਭੋਰੇ ਨਾ ਖਾ ਲੈਂਦੇ ਨੇ।
ਚੱਲ ਕੋਈ ਨੀ, ਤੜਕੇ ਇੱਥੋਂ ਹੀ ਖਾ ਲੈਣਗੇ ਜਵਾਕ ਵੀ। ਤੇ ਤੂੰ ਆ ਜੀ ਚੰਗਾ ਟਾਈਮ ਨਾਲ ਫਿਰ।
ਹਾਂ ਚੱਲ ਚੰਗਾ। ਨਾ ਮੈਂ ਫੇਰ ਵਗ ਜੂ ਝੋਨਾ ਲਵਾਉਣ, ਕੋਈ ਨਹੀਂ ਮੈਂ ਤੇਰਾ ਸਾਰਾ ਕੰਮ ਕਰਾ ਜੂੰਗੀ ਘਰੇ, ਨਾ ਮੈਂ ਤੇਰੇ ਪੋਚਾ ਲਵਾ ਜੂੰਗੀ।
ਹਾਂ ਕੋਈ ਨੀ।
ਤੇ ਤੈਨੂੰ ਪਤਾ ਹੀ ਹੁਣ ਸਾਡੇ ਤਾਂ ਕਿਹੜਾ ਘਰੇ ਪੋਚੇ ਲਾਉਣੇ ਹੈਗੇ, ਸਾਡੇ ਤਾਂ ਭੈਣੇ ਛੱਤ ਵੀ ਫੁੱਟੀ ਟੁੱਟੀ ਪਈ ਹੈਗੀ।
ਚੱਲ ਕੋਈ ਨੀ। ਚੱਲ ਕੋਈ ਨੀ, ਕੱਲ ਤੂੰ ਤੂੰ ਪਾ ਲਾਂਗੇ।
ਹੋਰ ਉਹਦੇ ਹੁਣ ਤੈਨੂੰ ਪਤਾ ਆਪਾਂ ਕੇ ਬਹਿੰਦੇ ਆ, ਸਾਡੇ ਤਾਂ ਜਿੱਦੇ ਮੀਂਹ ਆਇਆ ਨਾ ਸਾਰਾ ਨਾ ਮੇਰੇ ਤਾਂ ਕੋਠੇ ਤੇ ਬੈਠੀ ਦਾ ਮੀਂਹ ਟੱਪ ਗਿਆ ਉੱਤੇ ਦੀ। ਚੱਲ ਊਂ ਇੰਨਾ ਸ਼ੁਕਰ ਸੀਗਾ ਵੀ ਭੈਣ ਗਰਮੀ ਸੀਗੀ, ਤੇ ਤਾਂ ਵੀ ਹੁਣ ਆਏ ਆ।
ਚੱਲ ਕੋਈ ਨੀ। ਹਾਂ,
ਮੈਂ ਆਈ ਸੀ ਝੋਨੇ ਚੋਂ ਭੱਖੀ, ਤੇ ਮੈਂ ਤਾਂ ਜਿਹੜੇ ਕੋਈ ਦੋ ਆਲੂ ਗੰਢੇ ਲਿਆਂਦੇ ਸੀਗੇ ਭੈਣੇ, ਸਾਰਾ ਭਿੱਜ ਗਏ।
ਚੱਲ ਕੋਈ ਗੱਲ ਨੀ, ਇੱਥੋਂ ਲੈ ਜਾਂਦੀ ਫਿਰ।
ਉਹ ਜਿਹੜਾ ਪੰਜ ਸੇਰ ਆਟਾ ਸੀਗਾ ਲਿਆਂਦਾ, ਉਹ ਸਾਰਾ ਭਿੱਜ ਗਿਆ। ਹਾਰ ਕੇ ਭੰਨ ਕੇ ਫੜਾਏ ਪਸ਼ੂਆਂ ਨੂੰ। ਮੈਂ ਤਾਂ ਇੱਕ ਤਾਂ ਹੁਣ ਆਏ ਆਗਾ ਵੀ ਸੋਡੇ ਫੜਾ ਜਾਂਦੀ ਉਹਦੇ, ਬਸ ਮੈਂ ਆਉਣ ਦੀ ਘੋਲ ਕਰ ਗਈ। ਫਿਰ ਹਾਰ ਕੇ ਮੈਂ ਦੁੱਧ ਨੂੰ ਤਾਂ ਕੁੜੀ ਤੋਰੀ, ਮੈਂ ਕਿਹਾ ਭਾਈ ਤੂੰ ਜਾ ਕੇ ਪੁੱਛ ਕੇ ਆ ਤੇਰੀ ਆਂਟੀ ਕੋਲੇ। ਤੇ ਚ
ਨਾ ਕੋਈ ਨੀ, ਜਿੰਨੇ ਸਵੇਰੇ ਦੁੱਧ ਦੀ ਲੋੜ ਹੋਵੇ ਤਾਂ ਲੈ ਜਾਇਆ ਕਰੋ, ਤੇ ਆਟਾ ਉਟਾ ਜੇ ਲਿਜਾਣਾ ਗਾ ਤਾਂ ਭਟੋਲੀ ਚ ਪਾ ਕੇ ਲੈ ਜਾ।
ਹਾਂ ਹੁਣ ਮੈਨੂੰ ਆਏ ਮੈਂ ਕਿਹਾ ਦੋ ਪੈਸਿਆਂ ਦਾ ਮੈਂ ਝੋਨਾ ਲਾ ਲੂੰਗੀ, ਜੇ ਕੋਈ ਝੋਨੇ 'ਚ ਹੁਣ ਦੋ ਰੁਪਈਏ ਵਧਗਾ ਬਣ ਗਏ ਤਾਂ ਕੋਈ ਛੱਤ ਛੁੱਤੀ ਪਾ ਲਾਂਗੇ ਛੇਕੜ।
ਹਾਂ, ਆਹੋ ਕੋਈ ਨੀ, ਪਾ ਲਿਓ।
ਹਾਂ ਤੇ ਚੱਲ ਭੈਣ ਫਿਰ ਮੈਂ ਹੁਣ ਜਾਨੀ ਹੈਗੀ, ਤੇ ਊਂ ਭਾਂਡੇ ਜੇ ਪਏ ਸੀਗੇ ਤੇਰੇ ਦੋ ਕੁ, ਚੱਲ ਤੂੰ ਮਾਂਜ ਲਈ ਫਿਰ ਜਾ ਤਾਂ।
ਚੱਲ ਕੋਈ ਨੀ, ਭਾਂਡੇ ਤਾਂ ਮੈਂ ਮਾਂਜ ਲੂੰਗੀ, ਦੂਜਾ ਤਾਂ ਕਰ ਗਈ ਹੋਏਗੀ ਸਾਰਾ।
ਹਾਂ ਪੋਚੇ ਲਾ ਤੇ ਰੋਟੀਆਂ ਪਕਾਤੀਆਂ, ਮੈਨੂੰ ਤਾਂ ਰੋਟੀਆਂ ਤੇ ਕਿਹਾ ਸੀਗਾ ਨਹੀਂ। ਫਿਰ ਮੈਂ ਐਂ ਸੋਚਿਆ, ਮੈਂ ਕਿਹਾ ਰੋਜ਼ ਆਉਣ ਵਾਲੇ ਆ, ਚੱਲ ਮਿਣ ਗਿਣ ਕੇ ਕਿਹੜਾ ਕੰਮ ਜ਼ਰੂਰੀ ਹੁੰਦੇ ਆ ਕਰਨੇ। ਨਾਲੇ ਤੈਨੂੰ ਐਂ ਪਤਾ ਮੈਂ ਤਾਂ ਜਿਹੜੇ ਕੰਮ ਦੀ ਦਿਹਾੜੀ ਕਰਾਂ ਤੇ ਕੰਮ ਤਾਂ ਫਿਰ ਮੈਂ ਅਗਲੇ ਦਾ ਦੁੱਗਣਾ ਕਰ ਦੇਣੀ ਹੁੰਦੀ ਆ।
ਹਾਂ।
ਹੁਣ ਭੈਣ ਜਿਹੜਾ ਮੈਂ ਝੋਨਾ ਲਾਉਂਗੀ ਲਾਉਂਗੀ, ਤੇ ਤੂੰ ਐਂ ਦੇਖ ਲਈ ਫਿਰ ਮੈਂ ਤਾਂ ਨਾ ਸਾਰਾ ਤੇਰਾ ਘਰ ਦਾ ਵੀ ਕਰਾ ਜੂੰਗੀ। ਚੱਲ ਭਾਈ ਜਿਹੇ ਜਿਹਾ ਤੂੰ ਮੇਰੇ ਜਵਾਕਾਂ ਨੂੰ ਰੋਟੀ ਪਾਣੀ ਦੇਂਗੀ। ਸਾਡਾ ਤਾਂ ਤੈਨੂੰ ਪਤਾ ਰੋਟੀ ਤਾਂ ਹੁਣ ਦੋ ਮਾਵਾਂ ਧੀਆਂ ਦੀ ਹੁੰਦੀ ਹੈਗੀ ਹਨਾ। ਹੁਣ ਇਹ ਤਾਂ ਜਵਾਕ ਦੁੱਧ ਹੀ ਪੀਂਦਾ ਵਿਚਾਰਾ, ਇਹ ਤਾਂ ਕਿਹੜਾ ਹਰ ਕੇ ਇਹਦੇ ਵਾਸਤੇ ਮੈਂ ਤਾਂ ਚੁੰਗਣੀ ਲਿਆਈ ਜਵਾਕ ਵਾਸਤੇ।
ਨਾ ਇਹ ਤਾਂ ਸੋਹਣਾ ਵਾਲਾ ਕਾਕਾ ਤੇਰਾ। ਐਂ ਕਰ, ਤੂੰ ਦੁੱਧ ਲੈ ਜਾ ਅੰਦਰੋਂ ਗੜਬੀ ਭਰ ਕੇ ਤੇ ਇਹਨੂੰ ਪਿਆ ਦੀ ਚੰਗਾ।
ਨੀ ਭੈਣੇ ਜਵਾਕ ਤਾਂ ਮੇਰੇ ਬਲਾਂ ਸੋਹਣੇ ਆ, ਬਥੇਰੇ।
ਬਾਲਾ ਸੋਹਣਾ ਗਾ ਭੈਣੇ ਤਾਂ।
ਹਾਂ, ਕਹਿੰਦੇ ਹੁੰਦੇ ਗਰੀਬ ਦਾ ਧੀ ਪੁੱਤ ਤਾਂ ਸੋਹਣਾ ਹੁੰਦਾ। ਹੁਣ ਮੇਰੀ ਗੱਲ ਸੁਣ, ਤੂੰ ਸਿਆਣੀ ਆ, ਹੁਣ ਮੈਨੂੰ ਟਾਈਮ ਵੀ ਲੱਗੀ ਜਾਂਦਾ ਗਾ। ਨਹੀਂ ਮੈਨੂੰ ਵੀ ਦੋ ਮਿੰਟ ਪੈਣ ਦਾ ਲਾਲਚ ਆ, ਮੈਂ ਕਿਹਾ ਚੱਲ ਨਾ ਮੈਂ ਦਵਾਈ ਲੈ ਕੇ ਪੈ ਜੂ।
ਹਾਂ,
ਆਹ ਵੇਖ ਮੇਰੀ ਤਾਂ ਨਾ ਬਾਜ ਜੀ ਵੀ ਬੈਠੀ ਪਈ ਹੈਗੀ।
ਗੱਲਾਂ ਤਾਂ ਭੈਣੇ ਬਾਲੀਆਂ ਮਾਰਦੀ ਆ ਤੂੰ ਸੱਚੀ।
ਨਹੀਂ ਗੱਲਾਂ ਤਾਂ ਮੇਰੀ ਐ ਸੁਣ ਗੱਲ, ਇਹ ਗਰੀਬ ਦਾ ਧੀ ਪੁੱਤ ਰੱਬ ਪਤਾ ਕਿਉਂ ਸੋਹਣਾ ਬਣਾਉਂਦਾ ਗਾ। ਹੁਣ ਮੇਰੀ ਧੀ ਵੀ ਬਥੇਰੀ ਸੋਹਣੀ, ਮੇਰਾ ਪੁੱਤ ਵੀ ਬਥੇਰਾ ਸੋਹਣਾ।
ਹੂੰ ਹੂੰ।
ਗਰੀਬ ਦੀ ਧੀ ਤਾਂ ਅੱਧੇ ਸਮਾਨ 'ਚ ਵਿਆਹੀ ਜਾਂਦੀ ਆ, ਗਰੀਬ ਦੀ ਧੀ ਨੂੰ ਤਾਂ ਅਗਲਾ ਸੋਹਣੀ ਪਿੱਛੇ ਲੈ ਜਾਂਦਾ। ਵੀਰ ਅਮੀਰ ਦੀ ਧੀ ਤਾਂ ਭੈਣੇ ਘੱਟ ਸੋਹਣੀ ਤਾਂ ਹੁੰਦੀ ਆ, ਅਮੀਰ ਤਾਂ ਆਪਦੇ ਪੈਸਿਆਂ ਨਾਲ ਵਿਆਹ ਦੂਗਾ।
ਹਾਂ ਹਾਂ
ਐਂ ਹੁੰਦਾ ਭੈਣੇ, ਇਹ ਰੱਬ ਵੀ ਨਾ ਦੇਖ ਦੇਖ ਕੇ ਕਹਿੰਦਾ ਹੁੰਦਾ ਗਾ, ਬਣਾਉਂਦਾ ਹੁੰਦਾ। ਚੱਲ ਐਂ ਹੁੰਦਾ ਗਾ ਵੀ ਪਤਾ ਕੀ ਹੁੰਦਾ, ਜਦੋਂ ਰੱਬ ਨਾ ਗਰੀਬ ਘਰੇ ਜਨਮ ਦੇ ਦਿੰਦਾ, ਫਿਰ ਉਹਨੂੰ ਦਿਹਾੜੀਆਂ 'ਤੇ ਤੋਰਦਾ। ਭੈਣੇ ਉਹਨੇ ਕਿਸੇ ਵੱਡੇ ਘਰ ਦਾ ਜਨਮ ਲੈਤਾ ਹੁੰਦਾ, ਉਹਨੇ ਕਿਸੇ ਨੇ ਨਾ ਰੋਬ ਮਾਰਿਆ ਹੁੰਦਾ ਕਿਸੇ ਬੰਦੇ 'ਤੇ।
ਹਾਂ।
ਹੁਣ ਮੈਨੂੰ ਐਂ ਲੱਗਦਾ ਮੈਂ ਕਿਸੇ ਬੰਦੇ 'ਤੇ ਰੋਬ ਮਾਰਿਆ ਹੋਊਗਾ।
ਨੀ ਭੈਣੇ, ਗੱਲਾਂ ਤਾਂ ਬਥੇਰੀਆਂ ਮਾਰਦੀਆਂ ਤੇ ਤੂੰ ਬੈਠੀ ਘੰਟਾ ਹੋ ਗਿਆ ਮੇਰੇ ਕੋਲ ਬੈਠੀ ਨੂੰ, ਤੂੰ ਜਾਂਦੀ ਜਾਂਦੀ ਬੋਕਰ ਤੇ ਮਾਰ ਜਾਂਦੀ।
ਨਹੀਂ ਗੱਲਾਂ ਤਾਂ ਮੇਰੀ ਗੱਲ ਸੁਣ, ਹੁਣ ਤੂੰ ਤੇ ਮੈਂ ਨਹੀਂ ਗੱਲਾਂ ਮਾਰਨੀਆਂ ਨੇ। ਭੈਣੇ ਮੇਰੀ ਗੱਲ ਸੁਣ, ਮਾਂ ਪਿਓ ਮੇਰੇ ਨਹੀਂ, ਮੈਂ ਕਿਹੜਾ ਪੇਕੀ ਜਾ ਕੇ ਗੱਲਾਂ ਮਾਰਿਆ।
ਨੀ ਭੈਣੇ, ਤੈਨੂੰ ਸੱਚੀ ਗੱਲ ਦੱਸਾਂ, ਮੇਰੇ ਤਾਂ ਨਾ ਸਿਰ ਦੁਖਣ ਲੱਗ ਗਿਆ ਤੇਰੀ ਗੱਲਾਂ ਸੁਣ ਸੁਣ।
ਨਹੀਂ ਪੇਕੀ ਮੈਂ ਨਹੀਂ ਜਾਂਦੀ ਭੈਣੇ, ਭਰਾ ਭਰਜਾਈਆਂ ਕੋਲ ਜਾਂਦੀ ਆ। ਹੁਣ ਉਹਨਾਂ ਤੋਂ ਤਾਂ ਸੂਟਾਂ ਬੂਟਾਂ ਦੀਆਂ ਕਰਕੇ ਮੁੜ ਆਉਣੀ ਆ। ਜਿਹੜੀ ਮਾਂ ਪਿਓ ਨਾਲ ਗੁਰਮਤ ਕਰਨੀ ਆ, ਉਹ ਹੁਣ ਮੈਂ ਕਿਹਦੇ ਨਾਲ ਢਿੱਡ ਫਰੋਲਾਂ? ਉੱਥੋਂ ਵੀ ਮੁੜ ਆਉਣੀ ਆ। ਜਦੋਂ ਭੈਣੇ ਹੁਣ ਘਰੇ ਆ ਜਾਣੀ ਆ, ਉੱਥੇ ਨਿੱਕੇ ਨਿੱਕੇ ਜਵਾਕ ਹੈ ਮੇਰੇ, ਕਿਹੜਾ ਬੰਦਾ ਬੈਠਾ ਘਰ ਵਾਲਾ ਵੀ ਮੈਂ ਉਹਦੇ ਨਾਲ ਦੁੱਖ ਸੁੱਖ ਕਰ ਲੂੰਗੀ। ਨਾ ਤਾਂ ਭੈਣੇ ਘਰੇ ਆਈ ਨੂੰ ਪੁੱਛਣਾ ਕੋਈ ਵੀ ਤੂੰ ਆ ਗਈ, ਤੇ ਨਾ ਭੈਣੇ ਉੱਥੇ ਮਾਂ ਪਿਓ ਨੇ ਪੁੱਛਣਾ ਵੀ ਧੀਏ ਤੂੰ ਆ ਗਈ ਤੇ ਤੁਰੀ ਜਾਂਦੀ ਆ। ਭੈਣੇ ਮੈਂ ਤਾਂ ਦੁੱਖਾਂ ਦਾ ਪੁਤਲਾ ਹੀ ਆ। ਚੱਲ ਹੁਣ ਮੈਂ ਚੱਲਦੀ ਆ, ਤੂੰ ਵੀ ਸਰਾਮ ਕਰ ਲਾ ਤੇ ਮੈਂ ਵੀ ਸਰਾਮ ਕਰ ਲੈਣੀ ਆ।
ਤੇ ਮਾਂਜਾ ਤੇ ਮਾਰ ਜਾਂਦੀ ਜਾਂਦੀ ਜਾਂਦੀ।
ਨਹੀਂ ਭੈਣੇ ਹਾਂ, ਮਾਂਜਾ ਮੈਂ ਤੇਰਾ ਮਾਰ ਜਾਣੀ ਆ। ਨਹੀਂ ਮੈਂ ਵੀ ਘੋਲ ਜੀ ਕਰ ਲਈ ਸੀ, ਘੋਲ ਜੀ ਮੈਂ ਕਾਹਨੂੰ ਕਰ ਲਈ ਸੀਗੀ, ਮੇਰੇ ਵੀ ਤੈਨੂੰ ਪਤਾ ਹੱਡ ਪੈਰ ਜੇ ਦੁਖੀ ਜਾਂਦੇ ਸੀ।
ਗੱਲਾਂ ਬਾਲੀਆਂ ਮਾਰਦੀਆਂ ਭੈਣੇ, ਕਹਿਣ ਨੂੰ ਤਾਂ ਕੀ ਕਹਿਣਾ, ਬਾਹਲੀ ਗੱਲਾਂ ਦੀ ਗੁਲਾਕੜਾ।
ਨਹੀਂ ਮੈਂ ਕੀ ਕਰਾਂ, ਬਸ ਹੁਣ ਗੱਲਾਂ ਤਾਂ ਫਿਰ ਨਾ ਆਏ ਜੇ ਗੱਲਾਂ ਗੱਲਾਂ 'ਚ ਦੁੱਖ ਸੁੱਖ ਜਾ ਹੋ ਜਾਂਦਾ ਵਾ।
ਚੰਗਾ, ਦੁੱਖ ਸੁੱਖ ਤਾਂ ਬਥੇਰਾ ਕਰ ਲੈ ਜੀ, ਛੇਤੀ ਛੇਤੀ ਮਾਂਜਾ ਮਾਰ ਕੇ ਵਗ ਜਾ ਤੇ ਤੜਕੇ ਸੰਦੇਹਾ ਆ ਜੀ।
ਚੰਗਾ ਭੈਣੇ ਕੋਈ ਨਹੀਂ, ਸ਼ਾਬਾਸ਼ ਏ, ਮੈਂ ਆ ਜੂੰਗੀ।
ਆਹੋ, ਆ ਜੀ।
ਚੰਗਾ।
ਇੱਕ ਤਾਂ ਨਾ ਇਹ ਘਰ ਖਾਣ ਤੱਕ ਜਾਂਦੇ ਵਾਲੇ ਲੈ। ਪਹਿਲਾਂ ਕਹਿੰਦੀ ਆਟਾ, ਫਿਰ ਕਹਿੰਦੀ ਦੁੱਧ, ਫਿਰ ਕਹਿੰਦੀ ਪੰਜ ਸੌ ਰੁਪਈਆ। ਤੇ ਚੱਲ ਜੇ ਅਗਲਾ ਗਰੀਬ ਤੇ ਪੂਰਾ ਤਰਸ ਕਰਦਾਗਾ ਤਾਂ ਮਾੜਾ ਮੋਟਾ ਇਹਨਾਂ ਨੂੰ ਵੀ ਦੇਖ ਕੇ ਚੱਲਣਾ ਚਾਹੀਦਾਗਾ ਵੀ ਤੁਸੀਂ ਦੇਖ ਕੇ ਤੇ ਚੱਲ ਪੋ। ਤੇ ਹੁਣ ਕਹਿੰਦੀ ਲੈ ਪੰਜ ਸੌ ਰੁਪਏ ਦੇ ਦੇ, ਦੋ ਸੌ ਨਾਲ ਮਸਾਂ ਖੜਾ ਛਡਾਇਆ, ਕੰਮ ਅੱਧਾ ਕਰਕੇ ਗਈ ਹੈਗੀ।
ਓਹੋ, ਤਾਂ ਹੀ ਤਾਂ ਰੱਬ ਕਹਿੰਦੇ ਹੁੰਦੇ ਕਿਸੇ ਦੀ ਦਿਹਾੜੀ 'ਤੇ ਨਾ ਤੋਰੇ ਕਿਸੇ ਨੂੰ, ਗਰੀਬ ਨੂੰ ਤਾਂ ਕਿਸੇ ਦਾ ਮੂੰਹ ਨਾ ਦਿਖਾਵੇ। ਜੇ ਮੈਂ ਸੌਖੀ ਹੋਵਾਂ, ਆਪਦੇ ਘਰੇ ਬੈਠੀ ਰਹਾਂ ਮਨਾ, ਕਿਉਂ ਕਿਸੇ ਦਾ ਕੰਮ ਕਰਨ ਜਾਵਾਂ? ਲੈ ਜੇ ਭੋਰਾ ਦੁੱਖ ਸੁੱਖ ਕਰ ਲਿਆ, ਮਾਨ ਕਰਦੀ ਆ ਸੌਖੇ ਹੋਣ ਦਾ ਵੀ ਮੇਰੇ ਤਾਂ ਸੌਖੇ। ਭਾਈ ਤੂੰ ਆਪਦੇ ਬੰਦੇ ਦੇ ਸਿਰ 'ਤੇ ਰਾਣੀ ਆ। ਹੁਣ ਜੇ ਮੇਰੇ ਬੰਦਾ ਹੁੰਦਾ ਮੈਂ ਵੀ ਰਾਣੀ ਹੁੰਦੀ, ਮੈਂ ਤਾਂ ਇਹੀ ਕਮਾਉਣਾ ਇਹੀ ਖਾਣਾ। ਨਹੀਂ ਫੇਰ ਕੀ ਹੋ ਗਿਆ, ਲੈ ਚਾਰ ਗੱਲਾਂ ਮਾਰ ਲਵਾਂ, ਜਮਾਂ ਹੱਥ ਲਈ ਹੋਈ ਆ, ਜਮਾਂ ਨਹੀਂ ਕੋਈ ਐਂ ਸੋਚਦਾ। ਐਂ ਕੌਣ ਸੋਚਦਾ ਗਾ ਵੀ ਫੇਰ ਕੀ ਹੋ ਗਿਆ, ਵਿਚਾਰੀ ਨੇ ਦੁੱਖ ਸੁੱਖ ਕਰ ਲਿਆ। ਦੁਖੀ ਦੇ ਮੂੰਹ 'ਚੋਂ ਤਾਂ ਨਿਕਲ ਹੀ ਜਾਂਦਾ ਹੁੰਦਾ। ਆਹੀਂ ਤਾਂ ਫਿਰ ਗਰੀਬ ਅਮੀਰ ਦੀ ਰੋਟੀ 'ਚ ਫਰਕ ਆ, ਇਸੇ ਨੂੰ ਤਾਂ ਫਰਕ ਕਿਹਾ ਜਾਂਦਾ ਗਾ। ਚੱਲ ਕੋਈ ਗੱਲ ਨਹੀਂ, ਮੇਰੇ ਵੀ ਕਦੇ ਮੈਂ ਵੀ ਅਮੀਰ ਹੋਊਂਗੀ, ਕੋਈ ਨਹੀਂ, ਮੇਰੀ ਧੀ ਲੱਗ ਜੂ, ਮੇਰਾ ਪੁੱਤ ਲੱਗ ਜੂ। ਜਵਾਕ ਮੇਰੇ ਸੋਹਣੇ ਬਥੇਰੇ ਆ। ਨਹੀਂ ਐਂ ਤਾਂ ਬਲਾਂਸ ਲਾਉਂਦੀ, ਇਹਦੇ ਤਾਂ ਭੋਰਾ ਸੋਹਣੇ ਜਵਾਕ ਨੇ, ਸੌਖੇ ਘਰਾਂ ਦੇ ਕੀ ਕਰਨਗੇ। ਚੱਲ ਆ ਮਾਂਜਾ ਜਿਹਾ ਵੀ ਮਾਰਤਾ, ਕੋਈ ਨਹੀਂ, ਚਾਰ ਦਿਨ ਮਿੱਠੀ ਹੋ ਕੇ ਟਪਾ ਲਾ ਮਨ। ਜੀ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਹੁੰਦੀਆਂ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਖ ਦੱਸਿਆ ਕਰੋ। ਵੱਧ ਤੋਂ ਵੱਧ ਸਾਡੀਆਂ ਵੀਡੀਓ ਦੇਖਿਆ ਕਰੋ, ਸਾਡੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਤੁਸੀਂ ਹੀ ਸਾਨੂੰ ਅੱਗੇ ਲੈ ਕੇ ਆਏ ਹੋ, ਤੁਸੀਂ ਅੱਗੇ ਸਾਨੂੰ ਲੈ ਕੇ ਜਾਣਾ। ਵਧੀਆ ਸੱਚੀਆਂ ਸੁੱਚੀਆਂ ਸਾਡੀਆਂ ਵੀਡੀਓ ਹੁੰਦੀਆਂ ਜੀਆਂ। ਅਤੇ ਸਾਡਾ ਕਾਕੂ ਵੀ ਦੇਖੋ ਕਿਵੇਂ ਬੈਠਾ ਤੁਹਾਡਾ ਸਵਾਗਤ ਕਰਨ ਨੂੰ, ਤੁਹਾਡਾ ਧੰਨਵਾਦ ਕਰਨ ਨੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਕਹਦੇ।